ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਲਈ ਪੰਜਾਬ ਪੁਲਿਸ ਵੀ ਪੱਬਾਂ ਭਾਰ। ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਲਈ ਪੰਜਾਬ ਪੁਲਿਸ ਵੱਡੀ ਪੱਧਰ ਤੇ ਲੋਕਾਂ ਦੇ ਨਾਲ ਮੀਟਿੰਗ ਕਰ ਰਹੀ ਹੈ। ਅੱਜ ਮਲੇਰਕੋਟਲਾ ਵਿਖੇ ਡੀ ਆਈ ਜੀ ਅੱਜ ਮਲੇਰਕੋਟਲਾ ਵਿਖੇ ਡੀ ਆਈ ਜੀ ਪਟਿਆਲਾ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਨੇ ਇੱਕ ਵਿਸ਼ੇਸ਼ ਪਬਲਿਕ ਮੀਟਿੰਗ ਕੀਤੀ, ਜਿਸ ਵਿੱਚ ਉਹਨਾਂ ਨੇ ਲੋਕਾਂ ਨੂੰ ਸਲਾਹ ਦਿੱਤੀ ਕਿ ਗਲੀ-ਗਲੀ ਮੁਹੱਲੇ ਵਿੱਚ ਪਬਲਿਕ ਮੀਟਿੰਗ ਕਰਕੇ ਨਸ਼ੇ ਦੇ ਸੌਦਾਗਰਾਂ ਨੂੰ ਠੱਲ੍ਹ ਪਾਉਣ ਲਈ ਕੱਲ੍ਹ ਆਖੀ ਮਲੇਰਕੋਟਲਾ ਕਲੱਬ ਵਿੱਚ ਰੱਖੀ ਇਸ ਮੀਟਿੰਗ ਦੇ ਵਿੱਚ ਜਿੱਥੇ ਪਿੰਡਾਂ ਤੋਂ ਵੱਡੀ ਪੱਧਰ ਤੇ ਲੋਕ ਪਹੁੰਚੇ, ਉੱਥੇ ਹੀ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰਾਂ ਨੇ ਪਹੁੰਚ ਕੇ ਨਸ਼ੇ ਨੂੰ ਠੱਲ੍ਹ ਪਾਉਣ ਦੀ ਕਸਮ ਖਾਧੀ ਅਤੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਮਲੇਰਕੋਟਲਾ ਵਿੱਚ ਨਸ਼ੇ ਦੇ ਸੌਦਾਗਰਾਂ ਨੂੰ ਫੜ ਕੇ ਜੇਲ੍ਹ ਵਿੱਚ ਸੁੱਟ ਦੇਣਾ ਹੈ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਪੁਲਿਸ ਦੇ ਥਰੂ ਇੱਕ ਕੈਂਪ ਵੀ ਲਗਾਇਆ ਜਾਵੇ, ਜਿਹਦੇ ਨਾਲ ਥੋੜ੍ਹਾ ਜਿਹਾ ਅਵੇਅਰਨੈਸ ਹੋਵੇ। ਜਾਂ ਮੇਰਾ ਇੱਕ ਮਸ਼ਵਰਾ ਇਹ ਹੈ ਵੀ ਮੰਨ ਲਓ।
ਦਾ ਚੱਲ ਰਹੀ ਹੈ ਨਾ, ਇਹਦੇ ਤੇ ਕਿਵੇਂ ਕੰਟਰੋਲ?
ਇਹ ਪ੍ਰੋਪਰ ਐਸਐਸਪੀ ਸਾਹਿਬ ਇਹਦੇ ਚ ਆਪਣੇ ਸਾਰੇ ਅਫਸਰਾਂ ਨੂੰ ਗਾਈਡ ਕਰਕੇ, ਮੀਟਿੰਗ ਕਰਕੇ ਕਰਨਗੇ ਇਹਨਾਂ ਤੇ ਕੰਟਰੋਲ। ਇਹ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ ਜਿਹੜੀ ਕੋਈ ਆਊਟ ਆਫ ਕੰਟਰੋਲ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਵਿਦਨ ਲਾ, ਉਹ ਸਾਰੀਆਂ ਹੀ ਕੰਟਰੋਲ ਦੇ ਵਿੱਚ ਨੇ, ਉਹ ਸਾਰੀਆਂ ਹੀ ਕੰਟਰੋਲ 'ਚ ਰਹਿਣਗੀਆਂ।
ਸਰ, ਅਸਲ ਤਾਂ ਨਸ਼ਾ ਛੁਡਾਊ ਜਿਹੜੇ ਕੇਂਦਰ ਨੇ ਨਾ, ਉੱਥੇ ਪ੍ਰਬੰਧ ਨਾ ਹੋਣ ਕਰਕੇ ਹੀ ਹੋਇਆ। ਆਪਣੇ ਗੁਰਦਾਸਪੁਰ ਚ ਉਹਨਾਂ ਦਾ ਬਹੁਤ ਵਧੀਆ ਕਰਿਆ, ਉੱਥੇ ਉਨਾਸੀ ਜਿਹੜਾ ਹੈਗਾ ਅਣਵਿਆਹੀਆਂ ਕੁੜੀਆਂ ਨਸ਼ਾ ਤੇ ਜਿਹੜਾ ਹੈਗਾ ਛਡਾਈਆਂ ਨੇ ਉਹਨਾਂ ਨੇ, ਇਹ ਨਸ਼ਾ ਕਰਦੀਆਂ ਨੇ। ਲੇਕਿਨ ਇੱਥੇ ਪ੍ਰਬੰਧ ਨਹੀਂ, ਇਸ ਕਰਕੇ ਆਉਣ ਤੋਂ ਬਚਦੇ ਤੇ ਕੁੜੀਆਂ ਵੀ ਇਸ ਕੰਮ 'ਚ ਪੈ ਗਈਆਂ ਨਸ਼ੇ 'ਚ। ਲੇਕਿਨ ਇੱਥੇ
ਇਹਦੇ 'ਚ ਤੁਹਾਡਾ ਜਿਹੜਾ ਜ਼ਿਲ੍ਹਾ ਜਾਂ ਨਵਾਂ ਬਣਿਆ, ਹੌਲੀ ਹੌਲੀ ਜਿਹੜਾ ਇਨਫਰਾਸਟ੍ਰਕਚਰ ਆਉਂਦਾ ਹੁੰਦਾ ਤੇ ਉਹਦੇ 'ਚ ਐਸਐਸਪੀ ਸਾਹਿਬ ਜ਼ਰੂਰ ਡੀਸੀ ਨਾਲ ਗੱਲ ਕਰਕੇ ਜਿਹੜੀ ਇਸ ਮੁੱਦੇ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪਹਿਲ ਦੇ ਆਧਾਰ ਤੇ ਕਰੋ। Thank you ਯਾਰ, ਤੁਸੀਂ ਤਾਂ ਸਾ- ਸਾਰੇ ਕੈਮਰੇ ਹੀ ਫਿੱਟ ਕਰ ਲਏ। ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਪਬਲਿਕ ਅੱਗੇ ਹੋ ਕੇ ਆਪ ਸਾਨੂੰ ਸਹਿਯੋਗ ਦੇਣ ਲਈ ਕਹਿ ਰਹੀ ਹੈ ਕਿ ਫਲਾਣੀ ਥਾਂ ਤੇ ਨਸ਼ਾ ਵਿਕਦਾ, ਫਲਾਣੀ ਥਾਂ ਹੋਰ ਫਲਾਣਾ ਬੰਦਾ ਵੇਚਦਾ, ਇਨਫੋਰਮੇਸ਼ਨ ਦੇ ਦਿਓ। ਔਰ ਉਹਨਾਂ ਨੂੰ ਨਸ਼ੇ ਨੂੰ ਖਤਮ ਕਰਨ ਲਈ ਵੀ ਲੋਕਾਂ ਨੇ ਨਾਲ ਸਾਨੂੰ ਜਿਹੜਾ ਸਹਿਯੋਗ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ। ਪਿੰਡਾਂ ਦੇ ਵਿੱਚ ਪਹਿਰੇ ਲਾਉਣਾ, ਸ਼ਹਿਰੀ ਏਰੀਏ ਦੇ ਵਿੱਚ ਮਤੇ ਪਾਸ ਕਰਨਾ, ਪਿੰਡਾਂ ਦੇ ਵਿੱਚ ਮਤੇ ਪਾਸ ਕਰਨਾ, ਜਿਹੜੀ ਲੋਕਾਂ ਨੇ ਇਹ ਗੱਲਾਂ ਕਹੀਆਂ ਨੇ, ਬਹੁਤ ਹੀ ਸ਼ਲਾਘਾਯੋਗ ਹੈ ਔਰ ਅਸੀਂ ਇਹਦੇ ਵਿੱਚ ਪੂਰੇ ਕਾਮਯਾਬ ਰਵਾਂਗੇ।
ਔਰ ਇਹਦੇ 'ਚ ਸਾਡਾ ਮੇਨ ਮਕਸਦ ਜਿਹੜਾ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਜਿਹੜੇ ਸਮਗਲਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਨੇ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਜਿਵੇਂ ਅਸੀਂ ਆਪਣੇ ਪ੍ਰੋਸੀਜਰ ਦੇ ਅਕੋਰਡਿੰਗਲੀ ਉਹਨਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰਨਾ ਹੈ, ਉਹਦੇ ਨਾਲ ਨਾਲ ਜਦੋਂ ਇਹ ਫੜੇ ਜਾਂਦੇ ਨੇ ਤੇ ਜਿਹੜੀਆਂ ਉਹਨਾਂ ਨਸ਼ੇ ਦੇ ਉੱਤੋਂ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਬਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੱਸਣਾ ਕਿ ਆਹ ਫਲਾਣੀ ਫਲਾਣੀ ਇਹਦੀ ਪ੍ਰਾਪਰਟੀ, ਇਹਨੂੰ ਕੋਈ ਠੇਕੇ ਤੇ ਨਾ ਲਵੇ, ਆਹ ਫਲਾਣੀ ਪ੍ਰਾਪਰਟੀ ਜਿਹੜੀ ਹੈਗੀ ਉਹਦੀ ਇੰਟਰੋਗੇਸ਼ਨ ਦੇ ਵਿੱਚ, ਸਾਰੀ ਪੁੱਛ ਪੜਤਾਲ ਦੇ ਵਿੱਚ ਜਿਹੜੀ ਉਹਨੇ ਬੇਨਾਮੀ ਵੀ ਕਿਤੇ ਖਰੀਦੀ ਹੋਈ ਹੈ, ਉਹ ਅਸੀਂ ਡੀਸੀ ਨੂੰ ਲਿਖ ਕੇ ਭੇਜਾਂਗੇ, ਇਹ ਕਿਤੇ ਸੇਲ ਨਾ ਹੋਵੇ। ਉਹਦੇ ਸੰਬੰਧ ਦੇ ਵਿੱਚ ਜਿਹੜੇ ਸਮਗਲਰ ਨੇ, ਜਿਨ੍ਹਾਂ ਨੇ ਲੋਕਾਂ ਦਾ ਖੂਨ ਚੂਸ ਕੇ ਸਾਡੇ ਪੰਜਾਬੀ ਬੱਚਿਆਂ ਦੀ ਜਿਹੜੀ ਜ਼ਿੰਦਗੀ ਨਾ ਖਰਾਬ ਕੀਤੀ, ਇਹਨਾਂ ਦੇ ਉੱਤੇ ਅਸੀਂ ਸਖਤ ਐਕਸ਼ਨ ਲਵਾਂਗੇ। ਔਰ ਜਿਹੜੀ ਕੱਲ ਵੀ ਮੈਂ ਪਟਿਆਲੇ 'ਚ ਮੀਟਿੰਗ ਕੀਤੀ, ਇਹ ਸਾਡੇ ਬਲਾਕ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ, ਥਾਣਾ ਪੱਧਰ ਤੇ, ਮੁਹੱਲਾ ਪੱਧਰ ਤੇ ਔਰ ਪਿੰਡਾਂ ਦੇ ਪੱਧਰ ਤੇ ਇਹ ਸਾਡੇ ਸਾਰੇ ਅਫਸਰ ਸਾਹਿਬਾਨ ਜਿਹੜੀਆਂ ਕਮੇਟੀਆਂ ਬਣਾਉਣਗੇ, ਲੋਕਾਂ ਦਾ ਨਾਲ ਸਹਿਯੋਗ ਲੈਣਗੇ। ਜਿਹੜੇ ਏਰੀਏ ਦੇ ਲੋਕ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਗੇ, ਉਹਨਾਂ ਨੂੰ ਬਕਾਇਦਾ ਆਨਰ ਕੀਤਾ ਜਾਊ। ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ੇ ਦੀ ਬਿਮਾਰੀ ਦੇ ਵਿੱਚ ਫਸੇ ਨੇ, ਨਸ਼ਾ ਛੱਡ ਕੇ ਜਿਹੜੇ ਅੱਗੇ ਆਉਣਗੇ, ਉਹਨਾਂ ਬੱਚਿਆਂ ਨੂੰ ਵੀ ਐਪਰੀਸ਼ੀਏਟ ਕੀਤਾ ਜਾਊ ਔਰ ਦੂਜਿਆਂ ਲਈ ਉਹ ਇੱਕ ਉਹਨਾਂ ਨੂੰ ਪਬਲਿਕ ਨੂੰ ਗਾਈਡ ਕਰਨਗੇ ਕਿ ਅਸੀਂ ਕਿਵੇਂ ਇਹਦੇ 'ਚ ਫਸ ਗਏ ਹਾਂ। ਤੇ ਇਹ ਅਸੀਂ ਜਿਹੜੀ ਮੁਹਿੰਮ ਚਲਾਈ ਹੋਈ ਹੈ, ਇਹ ਸਾਰੇ ਪ੍ਰੈਸ ਦੇ ਸਹਿਯੋਗ ਨਾਲ, ਹਰੇਕ ਡਿਪਾਰਟਮੈਂਟ ਦੇ ਸਹਿਯੋਗ ਨਾਲ, ਚਾਹੇ ਸਪੋਰਟਸ ਡਿਪਾਰਟਮੈਂਟ ਦਾ ਹੈ, ਹੈਲਥ ਡਿਪਾਰਟਮੈਂਟ ਦਾ ਹੈ, ਇਹ ਸਾਰਿਆਂ ਨੂੰ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਲੈਟਰਸ ਲਿਖੀਆਂ ਗਈਆਂ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਮਿਸ਼ਨ ਸਹਿਯੋਗ ਦੇ ਵਿੱਚ ਸਾਨੂੰ ਹਰੇਕ ਵਰਗ ਦੇ ਇਨਸਾਨ ਦਾ, ਕੱਲੇ ਕੱਲੇ ਗਲੀ ਮੁਹੱਲੇ ਦਾ, ਪਿੰਡ ਦਾ, ਸਾਰਿਆਂ ਦਾ ਜਿਹੜਾ ਸਹਿਯੋਗ ਚਾਹੀਦਾ। ਆਪਾਂ ਰਲ ਮਿਲ ਕੇ ਹੀ ਸਾਰੇ ਇਸ ਕੋਹੜ ਨੂੰ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜਿਹੜਾ ਕੱਢ ਲਵਾਂਗੇ। ਔਰ ਬਹੁਤੀ ਵੱਡੀ ਗੱਲ ਨਹੀਂ ਜੇ ਕਿ ਲੋਕ ਬਾਹਰਲੇ ਪਾਸੇ, ਬਾਹਰਲੇ ਕੰਟਰੀਆਂ ਦੇ ਵਿੱਚ ਚਲਾਇਆ ਗਿਆ ਜੀ ਪੰਜਾਬ ਨਸ਼ੇੜੀ ਹੈ। ਹੁਣ ਆਪਾਂ ਇੱਥੇ ਜਿੰਨੇ ਬੈਠੇ ਸੀ, ਇਹਨਾਂ 'ਚੋਂ ਕੋਈ ਵੀ ਨਸ਼ੇੜੀ ਨਹੀਂ ਹੋਣਾ। ਇਹ ਜਿਹੜੀ ਗੱਲਬਾਤ ਹੈ, ਇਹਨੂੰ ਅਸੀਂ ਖਤਮ ਕਰਨਾ। ਸਾਡੇ ਪੰਜਾਬ ਦਾ ਉਹੀ ਅਸੀਂ ਨਾਂ ਚਮਕਾਉਣਾ, ਜਿਹੜਾ ਰੰਗੀਲਾ ਪੰਜਾਬ ਅਸੀਂ ਉਹੀ ਬਣਾਉਣਾ ਜਿਹੜਾ ਸਾਡਾ ਪਹਿਲਾਂ ਸੀ। ਔਰ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਇਹ ਪੂਰੀ ਹਿੰਮਤ ਤੇ ਜੋਸ਼ ਅਸੀਂ ਭਰਨਾ ਉਹਨਾਂ ਦੇ ਵਿੱਚ, ਇੱਕ ਨਸ਼ਾ ਮੁਕਤ ਕਰਕੇ ਉਹਨਾਂ ਨੂੰ ਖੇਡਾਂ ਦੇ ਖੇਤਰ ਦੇ ਵਿੱਚ, ਅਲੱਗ-ਅਲੱਗ ਫੀਲਡ ਦੇ ਖੇਤਰ ਦੇ ਵਿੱਚ, ਉਹਨਾਂ ਨੂੰ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਅਸੀਂ ਸਪੋਰਟ ਕਰਨਾ ਸੀ।
ਪਰ ਜਿੱਥੇ ਸਿਹਤ ਦੀ ਗੱਲ ਆਈ ਹੈ, ਨਸ਼ਾ ਛੁਡਾਊ ਕੇਂਦਰ ਸਿਵਲ ਹਸਪਤਾਲ 'ਚ ਬਣਿਆ ਹੋਇਆ, ਲੰਬੇ ਸਮੇਂ ਤੋਂ ਬੰਦ ਚੱਲ ਰਿਹਾ ਡਾਕਟਰਾਂ ਦੇ ਕਾਰਨ, ਕੀ ਇਹਦੇ ਤੇ ਵੀ ਤੁਸੀਂ ਮੁੱਖ ਮੰਤਰੀ ਨਾਲ ਜਾਂ
ਇਹਦੇ 'ਚ ਮੈਂ ਐਸਐਸਪੀ ਸਾਹਿਬ ਨੂੰ ਕਿਹਾ, ਉਹ ਡੀ ਸਾਹਿਬ ਨਾਲ ਗੱਲ ਕਰਨਗੇ। ਜੇ ਡਾਕਟਰ ਇੱਥੇ ਨਹੀਂ ਹੈਗਾ ਤੇ ਨਾਲ ਦੇ ਜ਼ਿਲ੍ਹੇ 'ਚੋਂ ਕਿਤੋਂ ਹੋਰ ਲੈ ਲੈਣਗੇ, ਤੇ ਜਿੱਥੇ ਇਹਨਾਂ ਦੀ ਸ਼ਾਰਟੇਜ ਹੈਗੀ ਏ, ਉਹ ਮੈਂ ਹੈਲਥ ਮਿਨਿਸਟਰ ਸਾਹਿਬ ਨਾਲ ਆਪ ਪਰਸਨਲੀ ਵੀ ਗੱਲ ਕਰਾਂਗਾ।
ਨਹੀਂ, ਉਰੇ ਡਾਕਟਰ ਤਾਂ ਹੈਗੇ ਜੀ, ਪਰ ਉਹ ਭਰਤੀ ਨਹੀਂ ਕਰਦੇ, ਸਟਾਫ ਦੀ ਕਮੀ ਕਰਦਾ।
ਉਹ ਡੀ ਸਾਹਿਬ ਨਾਲ ਐਸਐਸਪੀ ਸਾਹਿਬ ਗੱਲ ਕਰ ਲੈਣਗੇ, ਜਿੱਥੇ ਉਹ ਹੋਇਆ ਉਹ ਜ਼ਰੂਰ ਕਰਾਉਣਗੇ। ਇਹ ਅੱਜ ਹੀ ਡੀ ਸਾਹਿਬ ਨਾਲ ਗੱਲ ਕਰਕੇ ਕਰਾਉਣੇ ਆ ਅਸੀਂ, ਇਹ ਚਾਲੂ ਜ਼ਰੂਰ ਕਰਾਵਾਂਗੇ, ਐਸਐਸਪੀ ਸਾਹਿਬ ਨਾਲ ਗੱਲ ਕਰ।
ਸਰ, ਕੋਈ ਸਪੈਸ਼ਲ ਨੰਬਰ ਵੀ, ਹੈਲਪਲਾਈਨ ਨੰਬਰ ਜਾਰੀ ਕਰਿਆ ਜੀ?
ਦੇਖੋ ਜੀ, ਸਾਡੇ ਇੰਨੇ ਸਪੈਸ਼ਲ ਨੰਬਰ ਚੱਲ ਰਹੇ ਨੇ, ਸੌ ਨੰਬਰ ਚੱਲ ਰਿਹਾ, ਇੱਕ ਸੌ ਬਾਰਾਂ ਨੰਬਰ ਚੱਲ ਰਿਹਾ। ਸਾਡੇ ਸਾਰੇ ਜਿੰਨੇ ਨੰਬਰ ਹੈਗੇ ਨੇ, ਐਡਾ ਵਧੀਆ ਕੰਟਰੋਲ ਰੂਮ ਸਥਾਪਿਤ ਕੀਤਾ, ਤੁਹਾਡੇ ਸਾਰਿਆਂ ਕੋਲ ਨੰਬਰ ਨੇ, ਜਿੱਥੇ ਮਰਜ਼ੀ ਕਰੋ। ਜਿੱਥੇ ਤੁਹਾਨੂੰ ਕੋਈ ਪੁਲਿਸ ਵਾਲਾ ਲੱਗਦਾ ਹੈ ਕਿ ਕੋਈ ਕੰਮ ਨਹੀਂ ਕਰਦਾ, ਐਸਐਸਪੀ ਸਾਹਿਬ ਨੂੰ ਦੱਸੋ, ਮੈਨੂੰ ਦੱਸ ਦਿਓ। ਹਰੇਕ ਬੰਦੇ ਦਾ ਜਿਹੜਾ ਇਨਫੋਰਮੇਸ਼ਨ ਦੇਗਾ, ਅਸੀਂ ਉਹਦਾ ਨਾਮ ਬਕਾਇਦਾ ਸੀਕ੍ਰੇਟ ਰੱਖਾਂਗੇ।
ਸਰ, ਜਿੱਥੇ ਨਸ਼ਿਆਂ ਦੀ ਗੱਲ ਚੱਲਦੀ ਹੈ, ਨਸ਼ੇ ਦੇ ਨਾਲ ਨਾਲ ਇੱਕ ਮਲੇਰਕੋਟਲੇ ਵਬਾ ਫੈਲੀ ਬੁੱਕਾਂ ਦੀ, ਦੋ ਸਾਡੇ ਬੁੱਕ ਬੜੇ ਜ਼ਬਰਦਸਤ ਚੱਲ ਰਹੀਆਂ ਨੇ, ਇਹਦੇ ਤੇ ਕਿਵੇਂ ਕੰਟਰੋਲ?
ਸਰ, ਅਸਲ ਤਾਂ ਨਸ਼ਾ
ਜਾਂ ਪ੍ਰੋਪਰ ਐਸਐਸਪੀ ਸਾਹਿਬ ਇਹਦੇ ਚ ਆਪਣੇ ਸਾਰੇ ਅਫਸਰਾਂ ਨੂੰ ਗਾਈਡ ਕਰਕੇ, ਮੀਟਿੰਗ ਕਰਕੇ ਕਰਨਗੇ ਇਹਨਾਂ ਤੇ ਕੰਟਰੋਲ। ਇਹ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ ਜਿਹੜੀ ਕੋਈ ਆਊਟ ਆਫ ਕੰਟਰੋਲ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਵਿਦਨ ਲਾ, ਉਹ ਸਾਰੀਆਂ ਹੀ ਕੰਟਰੋਲ ਦੇ ਵਿੱਚ ਨੇ, ਉਹ ਸਾਰੀਆਂ ਹੀ ਕੰਟਰੋਲ 'ਚ ਰਹਿਣਗੀਆਂ।
ਸਰ ਸਰ ਅਸਲ ਤਾਂ ਨਸ਼ਾ ਛੁਡਾਊ ਜਿਹੜੇ ਕੇਂਦਰ ਨੇ ਨਾ, ਉੱਥੇ ਪ੍ਰਬੰਧ ਨਾ ਹੋਣ ਕਰਕੇ ਵੀ ਹੋਇਆ। ਆਪਣੇ ਗੁਰਦਾਸਪੁਰ ਚ ਉਹਨਾਂ ਦਾ ਬਹੁਤ ਵਧੀਆ ਕਰਿਆ, ਉੱਥੇ ਉਨਾਸੀ ਜਿਹੜਾ ਅਣਵਿਆਹੀਆਂ ਕੁੜੀਆਂ ਨਸ਼ੇ ਤੇ ਜਿਹੜਾ ਹੈਗਾ ਛਡਾਈਆਂ ਨੇ ਉਹਨਾਂ ਨੇ, ਜਿਹੜੀਆਂ ਨਸ਼ਾ ਕਰਦੀਆਂ ਸੀ। ਲੇਕਿਨ ਇੱਥੇ ਪ੍ਰਬੰਧ ਨਹੀਂ, ਇਸ ਕਰਕੇ ਆਉਣ ਤੋਂ ਬਚਦੇ ਜਿਹੜੇ ਕੁੜੀਆਂ ਵੀ ਇਸ ਕੰਮ 'ਚ ਪੈ ਗਈਆਂ ਨਸ਼ੇ 'ਚ। ਲੇਕਿਨ ਇੱਥੇ ਪ੍ਰਬੰਧ
ਨਹੀਂ, ਇਹਦੇ 'ਚ ਤੁਹਾਡਾ ਜਿਹੜਾ ਜ਼ਿਲ੍ਹਾ ਜਾਂ ਨਵਾਂ ਬਣਿਆ, ਹੌਲੀ ਹੌਲੀ ਜਿਹੜਾ ਇਨਫਰਾਸਟ੍ਰਕਚਰ ਆਉਂਦਾ ਹੁੰਦਾ ਤੇ ਉਹਦੇ 'ਚ ਐਸਐਸਪੀ ਸਾਹਿਬ ਜ਼ਰੂਰ ਡੀਸੀ ਨਾਲ ਗੱਲ ਕਰਕੇ ਜਿਹੜੀ ਇਸ ਮੁੱਦੇ ਦੇ ਉੱਤੇ ਜਿਹੜਾ ਹੈਗਾ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪਹਿਲ ਦੇ ਆਧਾਰ ਤੇ।
ਠੀਕ ਹੈ।